ਪਹਿਲਾਂ ਤਾਂ ਸਾਰੇ ਸਾਥੀਆਂ ਦਾ, ਖਾਸ ਤੌਰ ਤੇ ਜਿਹੜੇ ਮੇਰੇ ਮੀਡੀਆ ਦੇ ਬਹੁਤ ਸਤਿਕਾਰ ਸਾਥੀ ਆ, ਉਹਨਾਂ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਤੁਹਾਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਬੱਚਿਆਂ ਨੂੰ ਜਿਹੜੇ ਇਸ ਮੈਟ੍ਰਿਕ ਦੇ ਵਿੱਚ ਅਪੀਅਰ ਹੋਏ ਆ, ਜਿਨ੍ਹਾਂ ਦਾ ਆਪਾਂ ਅੱਜ ਰਿਜ਼ਲਟ ਡਿਕਲੇਅਰ ਕਰਨ ਜਾ ਰਹੇ ਹਾਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਵਧਾਈਆਂ। ਦੂਸਰੀ ਗੱਲ ਆ ਵੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਔਰ ਬਹੁਤ ਹੀ ਜਿਹੜੇ ਸਾਥੀਆਂ ਨੇ ਮਿਹਨਤ ਦੇ ਨਾਲ ਮਾਨਯੋਗ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਔਰ ਸਾਡੇ ਬਹੁਤ ਹੀ ਸਤਿਕਾਰਤ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ, ਸਾਡੇ ਬਹੁਤ ਹੀ ਸਤਿਕਾਰਤ ਚੇਅਰਪਰਸਨ ਡਾਕਟਰ ਸਤਵੀਰ ਜੀ ਦੇ ਉੱਦਮ ਯਤਨਾਂ ਸਦਕਾ, ਜਿੰਨੇ ਵੀ ਮੇਰੇ ਸਤਿਕਾਰਤ ਸਾਥੀ ਜਿਨ੍ਹਾਂ ਨੇ ਇਸ ਰਿਜ਼ਲਟ ਦੇ ਵਿੱਚ, 10ਵੀਂ ਦਾ ਰਿਜ਼ਲਟ ਬਣਾਉਣ ਦੇ ਵਿੱਚ ਔਰ ਸਮੇਂ ਤੇ ਨਿਪਟਾਉਣ ਦੇ ਵਿੱਚ ਔਰ ਦੂਸਰੇ ਬੋਰਡਾਂ ਦੇ ਨਾਲੋਂ ਪਹਿਲਾਂ ਰਿਜ਼ਲਟ ਘੋਸ਼ਿਤ ਕਰਨ ਦੇ ਵਿੱਚ ਜਿਨ੍ਹਾਂ ਨੇ ਵੀ ਪਹਿਲ ਕਦਮੀ ਕੀਤੀ ਆ, ਜਿਨ੍ਹਾਂ ਨੇ ਵੀ ਆਪਣਾ ਰੋਲ ਅਦਾ ਕੀਤਾ ਆ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਲਾਸਟ ਦੇ ਵਿੱਚ ਉਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਜਿਨ੍ਹਾਂ ਨੇ ਆਪਣੇ ਸਾਲ ਭਰ ਦੀ ਮਿਹਨਤ ਕਰਕੇ ਅੱਜ ਜਿਨ੍ਹਾਂ ਨੂੰ ਨਤੀਜਾ ਪ੍ਰਾਪਤ ਹੋਣ ਜਾ ਰਿਹਾ ਹੈ। ਸੋ ਤੁਹਾਡਾ ਜਿਹੜਾ ਹੈ ਮੀਡੀਆ ਦੇ ਸਾਥੀ ਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੋ ਅੱਜ ਦਾ ਰਿਜ਼ਲਟ ਜਿਹੜਾ ਹੈਗਾ ਆਪਾਂ ਘੋਸ਼ਿਤ ਕਰ ਰਹੇ ਹਾਂ। ਸਾਲ 2024 ਦਾ ਜਿਹੜਾ ਟੋਟਲ 2,81,098 ਬੱਚੇ ਜਿਹੜੇ ਆ ਉਹ ਮੈਟ੍ਰਿਕ ਦੇ ਵਿੱਚ ਅਪੀਅਰ ਹੋਏ ਆ। ਉਹਦੇ ਵਿੱਚੋਂ 2,73,348 ਬੱਚੇ ਜਿਹੜੇ ਆ ਉਹ ਪਾਸ ਹੋਏ ਆ ਔਰ ਪਾਸ ਪਰਸੈਂਟੇਜ 97.24 ਜਿਹੜੀ ਹੈਗਾ ਉਹ ਮੈਟ੍ਰਿਕ ਦੀ ਬਣੀ ਹੈ। ਔਰ ਇਹਦੇ ਵਿੱਚ ਜਿਹੜੇ ਹੈ 394 ਬੱਚੇ ਜਿਹੜੇ ਹੈਗੇ ਆ ਉਹ ਅਸਫਲ ਹੋਏ ਨੇ ਔਰ 2,73,348 ਮੈਂ ਪਹਿਲੇ ਦੱਸਤਾ ਵੀ ਪਾਸ ਆ। ਔਰ ਰੀਅਪੀਅਰ ਜਿਹੜੇ ਹੈਗੇ ਆ 7166 ਬੱਚਿਆਂ ਦੀ ਆਈ ਹੈਗੀ ਆ। ਕੁਛ ਕਾਰਨਾਂ ਕਰਕੇ ਜਿਹੜੇ ਹੈਗੇ ਆ ਹੋਲਡ ਕੀਤੇ ਹੈਗੇ ਆ ਉਹ 190 ਬੱਚੇ ਆ, ਕਿਸੇ ਦੀ ਕੋਈ ਫੀਸ ਦੀ ਪ੍ਰੋਬਲਮ, ਕਿਸੇ ਦੀ ਕੋਈ ਮਾਰਕ ਦੀ ਜਾਂ ਕੋਈ ਅਦਰ ਪ੍ਰੋਬਲਮ ਕਰਕੇ। ਉਹ ਵੀ ਬਹੁਤ ਜਲਦੀ ਜਿਹੜੀ ਹੈਗੀ ਆ ਰਿਜ਼ਲਟ ਜਿਹੜਾ ਹੈਗਾ ਉਹਨਾਂ ਬੱਚਿਆਂ ਤੱਕ ਜਿਹੜਾ ਹੈਗਾ ਉਹ ਮੁਹੱਈਆ ਕਰਵਾਇਆ ਜਾਵੇਗਾ। ਸੋ ਦੂਸਰੇ ਪਾਸੇ ਜਿਹੜੀ ਹੈਗੀ ਆ 2024 ਦੇ ਜਿਹੜੇ ਹੈਗੇ ਆ ਓਪਨ ਸਕੂਲ ਦੇ ਬੱਚੇ ਨੇ, ਉਹਨਾਂ ਦੇ ਵਿੱਚ 10,832 ਜਿਹੜੇ ਬੱਚੇ ਅਪੀਅਰ ਹੋਏ ਨੇ, 7665 ਨੇ ਉਹ ਪ੍ਰੀਖਿਆ ਪਾਸ ਕੀਤੀ ਹੈਗੀ ਆ ਔਰ ਨਾਲ ਦੀ ਨਾਲ 70.81% ਜਿਹੜੇ ਹੈਗੇ ਆ ਇਹਨਾਂ ਦਾ ਰਿਜ਼ਲਟ ਜਿਹੜਾ ਹੈਗਾ ਓਪਨ ਸਕੂਲ ਦਾ ਜਿਹੜਾ ਹੈਗਾ ਉਹ ਬਣਦਾ ਹੈਗਾ। ਔਰ ਨਾਲ ਦੀ ਨਾਲ ਜਿਹੜਾ ਹੈਗਾ ਜੇ ਆਪਾਂ ਪੰਜਾਬ ਦੇ ਵਿੱਚ ਭੂਗੋਲਿਕ ਪ੍ਰਸਥਿਤੀ ਤੇ ਨਜ਼ਰ ਮਾਰੀਏ ਤਾਂ 10ਵੀਂ ਦੇ ਰਿਜ਼ਲਟ ਦੇ ਵਿੱਚੋਂ ਅੰਮ੍ਰਿਤਸਰ ਜ਼ਿਲ੍ਹੇ ਨੇ ਜਿਹੜੀ ਹੈਗੀ ਆ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ 99.24% ਲੈ ਕੇ, ਔਰ ਦੂਜੇ ਨੰਬਰ ਤੇ ਪਠਾਨਕੋਟ, ਤੀਸਰੇ ਤਰਨਤਾਰਨ। ਇਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਸਤਿਕਾਰ ਸਾਥੀਆਂ ਨੂੰ ਜਿਹੜੀ ਹੈਗੀ ਆ ਅਸੀਂ ਉਹ ਕਾਪੀ ਮੁਹੱਈਆ ਕਰਵਾ ਦਿੱਤੀ ਹੈਗੀ ਆ। ਔਰ ਵਿਸ਼ੇਵਾਰ ਵੀ ਜਿਹੜੀ ਹੈ, ਜਿਸ ਤਰ੍ਹਾਂ ਪੰਜਾਬੀ ਦਾ ਵਿਸ਼ਾ ਜਿਹੜਾ ਹੈ ਉਸ ਦੇ ਵਿੱਚ 99.49% ਹੈ, ਇੰਗਲਿਸ਼ ਦੇ ਵਿੱਚ 98.81 ਆ। ਤਰਤੀਬਵਾਰ ਜਿਹੜੇ ਹੈਗੇ ਆ ਵਿਸ਼ਿਆਂ ਦੀ ਜਿਹੜੀ ਹੈਗੀ ਆ ਤੁਹਾਨੂੰ ਜਿਹੜੀ ਹੈਗੀ ਆ ਉਹ ਵੀ ਕਾਪੀ ਜਿਹੜੀ ਹੈਗੀ ਆ ਮੁਹੱਈਆ ਕਰਾਈ ਆ। ਔਰ ਲਾਸਟ ਦੇ ਵਿੱਚ ਇਹਨਾਂ ਸਾਰੇ ਹੀ ਬੱਚਿਆਂ ਦੇ ਵਿੱਚੋਂ ਜਿਨ੍ਹਾਂ ਨੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਜਿਹੜੀ ਹਾਸਲ ਕੀਤੀ ਹੈਗੀ ਆ, ਉਹਨਾਂ ਬੱਚਿਆਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਆ ਕਿ ਉਹਨਾਂ ਨੇ ਪੰਜਾਬ ਸੂਬੇ ਦਾ ਨਾਮ ਰੋਸ਼ਨ ਕੀਤਾ ਆ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਬੱਚੀ ਜਿਹੜੀ ਹੈ ਅਦਿੱਤੀ, ਉਸ ਨੇ 650 ਦੇ ਵਿੱਚੋਂ 650 ਹੀ ਅੰਕ ਲੈ ਕੇ ਜਿਹੜਾ ਹੈਗਾ ਪਹਿਲੀ ਪੋਜੀਸ਼ਨ ਜਿਹੜੀ ਹੈ ਹਾਸਲ ਕੀਤੀ ਹੈ। ਇਹ ਬੱਚੀ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਸ਼ਿਮਲਾਪੁਰੀ ਦੀ ਹੈ, ਲੁਧਿਆਣੇ ਜ਼ਿਲ੍ਹੇ ਨਾਲ ਬਿਲੋਂਗ ਕਰਦੀ ਹੈਗੀ ਆ। ਔਰ ਦੂਸਰੀ ਜਿਹੜੀ ਹੈਗੀ ਆ ਵੱਡੀ ਫਰਾਖਦਿਲੀ ਵਾਲੀ ਗੱਲ ਆ ਕਿ ਇਹ ਬੱਚੀ ਸਪੋਰਟਸ ਦੇ ਨਾਲ ਵੀ ਜੁੜੀ ਹੈ। ਇਸ ਬੱਚੀ ਨੇ ਸਟੇਟ ਦੇ ਵਿੱਚੋਂ ਸੈਕੰਡ ਪੋਜੀਸ਼ਨ ਲਈ ਹੈਗੀ ਆ, ਉਹਦੇ ਵਿੱਚੋਂ ਵੀ ਜਿਹੜਾ ਹੈਗਾ ਇਹਦੇ ਨੰਬਰ ਜਿਹੜੇ ਹੈਗੇ ਆ ਮਿਲੇ ਨੇ। ਔਰ ਸੈਕੰਡ ਦੇ ਵਿੱਚ ਜਿਹੜੀ ਬੱਚੀ ਹੈਗੀ ਆ ਅਲੀਸ਼ਾ, ਉਸ ਨੇ 645 ਨੰਬਰ ਪ੍ਰਾਪਤ ਕੀਤੇ ਨੇ 650 ਦੇ ਵਿੱਚੋਂ। ਔਰ ਤੀਜੇ ਜਿਹੜੇ ਹੈਗੇ ਆ ਥਰਡ ਨੰਬਰ ਤੇ ਆਏ ਨੇ ਕਰਮਨਪ੍ਰੀਤ ਕੌਰ ਜਿਹੜੀ ਹੈਗੀ ਆ, ਫਾਦਰ ਨੇ ਜਗਰੂਪ ਸਿੰਘ ਹੈਗਾ, ਉਹਨਾਂ ਨੇ 645 ਨੰਬਰ ਪ੍ਰਾਪਤ ਕੀਤੇ 650 ਦੇ ਵਿੱਚੋਂ। ਇਹ ਹੈ ਟੋਟਲ ਜਿਹੜੀ ਹੈ ਮੈਰਿਟ 316 ਬੱਚਿਆਂ ਦੀ ਹੈ, ਠੀਕ ਨਹੀਂ? ਉਸ ਦੇ ਵਿੱਚੋਂ ਚਾਰ ਬੱਚੇ ਜਿਹੜੇ ਹਨ ਉਹ ਸਪੋਰਟਸ ਦੇ ਨੇ ਤੇ ਬਾਕੀ ਜਿਹੜੇ 312 ਬੱਚੇ ਜਿਹੜੇ ਹੈਗੇ ਆ ਉਹ ਜਨਰਲ ਦੇ ਨੇ ਹੈ। ਤੇ ਇਹਦੇ ਜਿਹੜੀ ਹੈਗੀ ਆ ਉਹ ਵੀ ਸੂਚਨਾ ਜਿਹੜੀ ਹੈਗੀ ਆ ਤੁਹਾਨੂੰ ਜਿਹੜੀ ਹੈ ਉਹ ਮੁਹੱਈਆ ਕਰਵਾ ਦਿੱਤੀ ਹੈਗੀ ਆ।
ਮੈਰਿਟ ਦੇ ਮਿਨੀਮਮ ਕਿੰਨੇ ਨੰਬਰ, ਕਿੰਨੇ ਤੋਂ ਚੱਕੀ ਹੈ ਮੈਰਿਟ?
ਹਾਂ, ਮੈਰਿਟ ਦੀ ਜਿਹੜੀ ਹੈਗੀ ਆ ਮਿਨੀਮਮ ਜਿਹੜੀ ਹੈਗੀ ਆ 316 ਵਾਲੀ ਜਿਹੜੀ ਹੈਗੀ ਆ ਉਹ ਤੁਸੀਂ ਲਾਸਟ ਤੇ ਪੇਜ ਹੈ ਤੁਹਾਡੇ ਕੋਲ, 96, ਹਾਂ, 96.46%, ਠੀਕ ਹੈ ਨਾ?
ਕਿੰਨੇ ਆਊਟ ਆਫ 650 ਚੋਂ ਕਿੰਨੇ ਨੰਬਰ?
ਹਾਂ, 627 ਤੋਂ ਉੱਪਰ ਜਿਹੜੇ ਹੈਗੇ ਆ ਉਹ ਬੱਚੇ ਦੇ ਨੇ। 650 ਤੋਂ ਸ਼ੁਰੂ ਹੋਈ ਆ, ਠੀਕ ਹੈ ਨਹੀਂ, 627 ਤੱਕ ਜਿਹੜੀ ਹੈਗੀ ਆ
ਔਰ ਪਹਿਲਾਂ ਤਾਂ ਸਾਨੂੰ ਮੁਬਾਰਕਾਂ ਵੀ ਹਿੰਦੁਸਤਾਨ ਸਭ ਤੋਂ ਪਹਿਲਾਂ ਕੱਚਾ
ਪਹਿਲਾਂ ਕੱਢਿਆ।
ਬਿਲਕੁਲ, ਇਹ ਤੁਹਾਡੇ
ਮੈਰਿਟ ਨਹੀਂ ਦਿੰਦੇ ਨਾ, 8ਵੀਂ ਦੀ ਮੈਰਿਟ ਹੁਣ ਤੱਕ ਨਹੀਂ ਦਿੱਤੀ ਸੀ, ਠੀਕ ਹੈ ਨਾ? ਆ 10ਵੀਂ ਵਾਲੀ ਪੰਜਵੀਂ ਦੀ, ਪੰਜਵੀਂ, ਸੌਰੀ, ਅੱਠਵੀਂ, ਪੰਜਵੀਂ ਦੀ ਮੈਰਿਟ ਸੂਚੀ ਨਹੀਂ ਆਈ।
ਪੰਜਵੀਂ ਦੀ ਮੈਰਿਟ। ਜਾਰੀ ਨਹੀਂ ਹੋਈ, ਬੱਚੇ ਨਹੀਂ ਕਰ ਰਹੇ।
ਉਹ ਆਪਾਂ ਕਲੀਅਰ ਕਰ ਲੈਂਦੇ ਆ। ਹੁਣ ਵੀ ਜਿਹੜੀ ਆ ਤੁਹਾਡੇ ਕੋਲ ਜਿਹੜੀ ਜੋ ਡਾਕੂਮੈਂਟੇਸ਼ਨ ਮੇਰੇ ਕੋਲ ਹੈ ਉਹੀ ਤੁਹਾਡੇ ਕੋਲ ਨੇ।
ਨਹੀਂ ਜੀ, ਨਹੀਂ, ਸਾਡੇ ਕੋਲ ਮੈਰਿਟ
ਉਹ ਮੈਰਿਟ ਤੁਹਾਨੂੰ ਮਿਲ ਜਾਏਗੀ, ਮੈਰਿਟ ਵੀ ਮੈਰਿਟ ਮਿਲ ਜਾਏਗੀ, ਹੁਣੇ ਆਪਾਂ ਕਰ ਦੇਵਾਂਗੇ, ਠੀਕ ਹੈ ਨੀ? ਕੋਈ ਏਡੀ ਗੱਲ ਨਹੀਂ ਹੈਗੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਪ੍ਰੇਮ ਕੁਮਾਰ ਜੀ, ਕਿਉਂਕਿ ਰਿਜ਼ਲਟ ਬਹੁਤ ਵਧੀਆ ਇਸ ਵਾਰ ਵੀ ਕੁੜੀਆਂ ਨੇ ਆਪਣੀ ਬਾਜੀ ਮਾਰੀ ਹੈ?
ਬਿਲਕੁਲ।
ਕਿਉਂਕਿ ਪਿਛਲੇ ਦਿਨਾਂ ਜਿਹੜੇ ਐਗਜ਼ਾਮ ਹੋਏ, ਬੜੇ ਹੀ ਟ੍ਰਾਂਸਪੇਰੈਂਟ ਤਰੀਕੇ ਨਾਲ, ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਹੀਂ ਹੋਈ। ਕਿਸ ਤਰ੍ਹਾਂ ਦੇਖਦੇ ਹੋ ਪੂਰੇ ਸਟਾਫ ਦਾ ਕਿਸ ਤਰ੍ਹਾਂ ਯੋਗਦਾਨ ਰਿਹਾ ਤੇ ਸਾਰਾ ਜਿਹੜਾ ਹੈਗਾ ਇਹ ਪੂਰਾ ਅੱਜ ਆਪਾਂ ਗੱਲ ਕਰੀਏ।
ਦੇਖੋ, ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਰਿਜ਼ਲਟ ਤਿਆਰ ਕਰਨ ਵਾਲੇ। ਔਰ ਆਪਾਂ ਦੇਖ ਰਹੇ ਸੀਗੇ, ਜੇ ਆਪਾਂ ਐਗਜ਼ਾਮ ਦੀ ਗੱਲ ਕਰੀਏ, ਐਗਜ਼ਾਮ ਐਤਕੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਰੂਪ ਦੇ ਵਿੱਚ ਵਿਲੱਖਣ ਤੌਰ ਤੇ ਨਿਬੜਿਆ। ਅੱਗੇ ਹੁੰਦੇ ਸੀ ਦੋ ਸੈਸ਼ਨ ਦੇ ਵਿੱਚ, 9 ਤੋਂ 12, 2 ਤੋਂ 5, ਔਰ ਸਟਾਫ ਦੇ ਵਿੱਚ ਵੀ ਬੜਾ ਹੌਚ ਪੌਚ ਹੁੰਦਾ ਸੀ, ਲੇਡੀ ਸਟਾਫ ਲਈ ਸਮੱਸਿਆਵਾਂ ਕੁਝ। ਐਤਕੀ ਜਿਹੜਾ ਹੈਗਾ ਇੱਕੋ ਹੀ ਮਤਲਬ ਜਿਹੜਾ ਹੈਗਾ ਸਮੇਂ ਤੇ ਪੇਪਰ ਹੋਏ ਨੇ ਔਰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ ਆ। ਦੂਸਰੇ ਪਾਸੇ ਐਵੈਲੂਏਸ਼ਨ, ਮੁਲਾਂਕਣ ਜਿਹੜੇ ਸੀ ਸੈਂਟਰਾਂ ਦੇ ਵਿੱਚੋਂ ਵੀ ਸਮੇਂ-ਸਮੇਂ ਤੇ ਜਿਹੜੇ ਸੀ ਬੋਰਡ ਜਿਹੜਾ ਸੀਗਾ ਆਨਲਾਈਨ ਜਿਹੜਾ ਸੀ ਉਹ ਸੂਚਨਾ ਲੈਂਦੇ ਰਹਿ ਗਿਆ। ਉਹਦੇ ਯਤਨਾਂ ਸਦਕਾ ਜਿਹੜਾ ਹੈਗਾ ਪੂਰਾ ਸਟਾਫ, ਚੇਅਰਪਰਸਨ ਮੈਡਮ ਦੇ ਯਤਨਾਂ ਸਦਕਾ, ਸਿੱਖਿਆ ਵਿਭਾਗ ਦੇ ਮੰਤਰੀ ਸਾਹਿਬਾ, ਮੁੱਖ ਮੰਤਰੀ ਸਾਹਿਬ ਦੇ ਯਤਨਾਂ ਸਦਕਾ ਇਹ ਸਮੇਂ ਸਿਰ ਰਿਜ਼ਲਟ ਜਿਹੜਾ ਹੈਗਾ ਔਰ ਦੂਸਰੇ ਬੋਰਡਾਂ ਤੋਂ ਜਿਹੜਾ ਹੈਗਾ ਸਮੇਂ ਸਿਰ ਪਹਿਲਾ ਰਿਜ਼ਲਟ ਜਿਹੜਾ ਹੈਗਾ ਡਿਕਲੇਅਰ, ਇਹ ਤੁਸੀਂ ਸਾਰੇ ਇਸ ਲਈ ਵਧਾਈ ਦੇ ਪਾਤਰ ਹੋ। ਹਾਂਜੀ।
ਪਿਛਲੇ 2 ਸਾਲਾਂ ਦਾ ਜਿਹੜਾ ਟੋਟਲ ਪਾਸ ਪਰਸੈਂਟੇਜ ਐਸੀ, ਉਹ ਪਿਛਲੇ 2 ਸਾਲਾਂ ਦੇ ਘੱਟ 99।
ਹਾਂਜੀ, 99.6 ਸੀਗੀ 2022 ਦੇ ਵਿੱਚ।
ਪੁਆਇੰਟ।
ਹਾਂ, ਕੁਝ ਪੁਆਇੰਟ ਜਿਹੜੀ ਕੀ 97.24 ਐਤਕੀ ਹੈਗੀ ਆ, ਪਹਿਲਾਂ 97.54 ਸੀ ਹੈ।
ਇਹਦੇ ਕੋਈ ਬਈ ਕਿਉਂ ਏਦਾਂ ਹੋਇਆ, ਘਟਿਆ ਕਿਉਂ? ਕੋਈ ਇਹੋ ਜਿਹੇ ਕਾਜ਼ਸ ਤੁਸੀਂ ਸਟੱਡੀ ਕਰਕੇ ਕੱਢੇ ਨਹੀਂ ਹਾਲੇ ਕਿ ਹਜੇ ਤਾਂ?
ਨਹੀਂ, ਦੇਖੋ, ਇਹ ਤਾਂ ਬੱਚਿਆਂ ਦੇ ਰੁਝਾਨ ਕਰਕੇ ਆ। ਇਹਦੇ ਲਈ ਤਾਂ ਜਦੋਂ ਆਪਾਂ ਰਿਜ਼ਲਟ ਜਦ ਸਾਡੇ ਕੋਲ ਆ ਗਿਆ ਹੈਗਾ, ਉਹ ਲਈ ਅਗਲਾ ਪ੍ਰੋਸੀਜਰ ਹੋਣਾ ਵੀ ਜਿਹੜਾ ਹੈਗਾ ਪੁਆਇੰਟ ਪਰਸੈਂਟ ਜਿਹੜੇ ਘਟੇ ਹੈਗਾ ਤਾਂ ਇਹਦਾ ਰੀਜ਼ਨ।
ਠੀਕ ਹੈ, ਕੀ ਚੱਕਰ ਹੈ ਕਿ ਪੇਪਰ ਦਾ ਔਖਿਆਈ ਪੱਧਰ ਜਿਹੜਾ ਹੈਗਾ ਉਸ ਤਰੀਕੇ ਦਾ ਨਹੀਂ ਰਿਹਾ, ਜਾਂ ਪਾਸ ਜਿਹੜੇ ਬੋਰਡ ਦੇ ਹੈਗੀ ਆ ਮਾਰਕਿੰਗ ਸਿਸਟਮ ਕੋਈ ਚੇਂਜ ਕੀਤਾ, ਜਾਂ ਜਿਹੜਾ ਕੁਝ ਹੈਗਾ ਕੋਈ ਗ੍ਰੇਸ ਮਾਰਕਿੰਗ ਜ਼ਿਆਦਾ ਲਿੱਤੀ ਗਈ, ਕੁਝ ਹੈ ਤਾਂ ਗੱਲ?
ਦੇਖੋ, ਇਹਦੇ
ਜ਼ਿਆਦਾ ਕੀ ਮਤਲਬ ਚੱਲ ਸੀ ਪਿਛਲੇ ਸਾਲ?
ਇਹਦੇ ਲਈ ਦੇਖੋ ਸਮੇਂ, ਹਾਂ, ਦੇਖੋ, ਸਮੇਂ ਦੇ ਅਨੁਸਾਰ ਜਿਹੜਾ ਹੈਗਾ ਅੱਜ ਬੱਚੇ ਜਿਹੜੇ ਹੈਗੇ ਆ ਉਹ ਟੈਲੈਂਟ ਨੇ ਨਵੀਂ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਜਿਹੜਾ ਹੈਗਾ, ਮਾਫ ਕਰਨਾ ਪਊ, ਹਾਂ, ਉਹਦੇ ਲਈ ਵਿਚਰ ਰਹੇ ਹੈਗੇ ਆ।
ਬੱਚੇ ਹੁਸ਼ਿਆਰ।
ਦੇਖੋ, ਪੂਰੇ ਮਾਰਕਸ ਆਉਣੇ ਹੈਗੇ ਆ ਔਰ ਪੰਜ ਚਾਰ ਘੱਟ ਆਉਣੇ ਹੈਗੇ ਆ, ਪਰੰਤੂ ਪਿਛਲੇ ਸਮੇਂ ਦੇ ਵਿੱਚੋਂ 10 ਸਾਲ ਦਾ ਆਪਾਂ ਲੈ ਰਹੇ, ਤੁਸੀਂ 5 ਸਾਲ ਦਾ ਲੈ ਰਹੇ ਪੀਰੀਅਡ, ਉਹਦੇ ਵਿੱਚ ਮੈਂ ਉਹ 6 ਸਾਲ ਦਾ ਵੀ ਫਰਕ ਹੈਗਾ। ਆਉਣ ਵਾਲੇ ਸਮੇਂ ਤੋਂ ਜੇ ਅਗਲਾ 25 ਸੈਸ਼ਨ ਹੋਏਗਾ, 26 ਆਏਗਾ, ਉਹਦੇ ਵਿੱਚ ਹੋਰ ਟੈਲੈਂਟ ਜਿਹੜੀ ਹੈਗੀ ਆ ਨਿਖਰ ਕੇ ਸਾਹਮਣੇ। ਹਾਂਜੀ।
ਪੇਪਰ ਦਾ ਇੱਕ ਅਗਵਾਈ ਪੱਧਰ ਦਾ ਸਿਸਟਮ ਹੁੰਦਾ, 25% ਜਿਹੜਾ ਹੈਗਾ ਔਖਿਆਈ ਪੱਧਰ ਹੋਣਾ ਚਾਹੀਦਾ, ਕਿਆ ਘਟਾਇਆ ਆਪਾਂ?
ਨਹੀਂ, ਪੇਪਰ ਦੇ ਵਿੱਚ ਔਖਿਆਈ ਪੱਧਰ ਨਹੀਂ ਹੈਗਾ। ਪੇਪਰ ਦਾ ਜਿਹੜਾ ਜੋ ਸਿਲੇਬਸ
ਔਖਿਆਈ ਪੱਧਰ ਦਾ ਧਿਆਨ ਰੱਖਿਆ ਜਾਂਦਾ?
ਦੇ ਨਾਲ ਹੈਗਾ, ਉਹ ਪੂਰਾ ਸਿਲੇਬਸ ਦੇ ਨਾਲ ਪੂਰਾ ਚੱਲਦਾ ਹੈਗਾ।
ਅਕੈਡਮਿਕ ਬ੍ਰਾਂਚ ਤੋਂ ਪੁੱਛਣਾ ਪੈਣਾ
ਨਹੀਂ, ਇੱਕ ਚੀਜ਼ ਹੋਰ ਵੀ ਸੀ, ਜਦੋਂ ਬਲਵੀਰ ਸਿੰਘ ਢੋਲ ਇੱਥੇ ਚੇਅਰਮੈਨ ਸੀਗੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਗ੍ਰੇਸ ਮਾਰਕਿੰਗ ਨਹੀਂ ਕਰਾਂਗੇ।
ਹਾਂ, ਪੀਸੀਐਸ, ਬਿਲਕੁਲ ਜੀ।
ਉਦੋਂ ਜਿਹੜਾ ਰਿਜ਼ਲਟ ਸੀਗਾ 59% ਰਹਿ ਗਿਆ ਸੀ, ਜਿਹਦੇ ਕਰਕੇ ਉਹਨਾਂ ਨੂੰ ਸ਼ਾਇਦ ਬਦਲਣਾ ਵੀ ਪਿਆ। ਇਹ ਵੀ ਕਾਰਨ ਰਿਹਾ ਗ੍ਰੇਸ ਮਾਰਕਿੰਗ ਦੇਣ ਦਾ, ਨਾ ਦੇਣ ਦਾ। ਉਦੋਂ ਜਿਹੜਾ ਰਿਜ਼ਲਟ ਘਟਿਆ ਸੀਗਾ। ਇਸ ਵਾਰੀ ਕੋਈ ਗ੍ਰੇਸ ਮਾਰਕਿੰਗ ਦਾ ਧਿਆਨ ਰੱਖਿਆ ਗਿਆ?
ਗ੍ਰੇਸ, ਹਾਂ,
ਕਿੰਨੇ ਪਰਸੈਂਟ ਗ੍ਰੇਸ ਮਾਰਕਿੰਗ?
ਸਰ ਇਹ
ਤੁਹਾਡੇ ਕੋਲ ਹੈ ਗ੍ਰੇਸ?
ਮੈਡਮ
1% ਤਾਂ ਵੈਸੇ, 1% ਤਾਂ ਵੈਸੇ ਹੀ ਹੁੰਦਾ,
ਗ੍ਰੇਸ 1%, 1% ਗ੍ਰੇਸ ਮਾਰਕਸ ਹੈ।
ਉਹ ਤਾਂ ਲੈ ਕੇ
ਉਹ ਤਾਂ ਵੈਸੇ ਜਨਰਲ ਹੈ
ਹਾਂ, ਬਸ ਬਸ
ਜੋ ਅੰਡਰ ਰੂਲ ਹੈ
ਜੀ, ਤਾਂ ਉਹਦਾ
ਜਨਰਲ
ਵੀ।
ਉਹੀ ਉਸ ਇਲਾਵਾ ਕੋਈ
ਰੂਲ ਹੈ, ਤਾਂ ਨੀਵਾਂ
ਉਹਦੇ ਹਿਸਾਬ ਨਾਲ ਚੱਲੂਗਾ। ਹਾਂ ਹਾਂਜੀ ਜੀ।
ਸਰ, ਇੱਕ ਬੇਨਤੀ ਹੋ ਰਿਹਾ ਹੈ। ਅਸੀਂ ਪਿਛਲੇ ਲਗਭਗ 10 ਸਾਲ ਤੋਂ ਇਹ ਗੱਲ ਦਾ ਹਰ ਜੋ ਰਿਜ਼ਲਟ ਉਦੋਂ ਕਹਿੰਦੇ, ਬਾਅਦ 'ਚ ਭੁੱਲ ਜਾਂਦੇ, ਅਫਸਰ ਵੀ ਭੁੱਲ ਜਾਂਦੇ ਆ।
ਜੀ।
ਜਿਹੜਾ ਬੱਚਾ ਸਪੋਰਟਸ ਵਾਲਾ ਹੈ, ਉਹਨੂੰ ਬੱਚੇ ਨੂੰ ਇਕੱਠੇ
ਹਾਂਜੀ।
ਮੈਰਿਟ ਵਿੱਚ,
ਦੇ ਮੈਰਿਟ ਜਾਂਦਾ 15 ਨੰਬਰ ਜਾਂ 20 ਨੰਬਰ ਇਕੱਠੇ ਦੇ ਮੈਰਿਟ ਦੇ ਦਿਓ।
ਮੈਰਿਟ 'ਚ ਜੋੜਦੇ
ਜਿਹੜੇ ਬੰਦਾ ਆਪਣਾ ਅਕੈਡਮਿਕ ਵਾਲਾ ਹੁੰਦਾ, ਉਹਦੇ ਜੋੜਾਂ ਦੇ ਵਿੱਚ ਬਹਿ ਜਾਂਦਾ।
ਉਹ ਪਿੱਛੇ ਰਹਿ ਜਾਂਦਾ।
ਹੁਣ 645 ਕੁੜੀ ਵਾਲੀ ਰਹਿ ਗਈ ਪਿੱਛੋਂ, ਤੇਰੀ 50 ਵਾਲੀ ਲੈ ਕੇ ਮੈਰਿਟ ਦੇ 10 ਲੱਤੇ ਪਰ 5 ਲੱਤੇ ਆ।
ਇਹ ਇੱਥੇ ਹੋਇਆ ਵੀ ਸੀ ਸਾਰੇ ਗੱਲ ਵੀ ਜਿਹੜੇ
ਸਪੋਰਟਸ ਲੈ ਕੇ
ਇਹ ਮਤਲਬ ਬੱਚਾ
ਮੈਰਿਟ ਸਪੋਰਟਸ ਦੇ ਨੰਬਰ ਨੇ, ਉਹ ਬੱਚੇ ਦੀ ਮੈਰਿਟ ਵਾਲੇ ਵਿੱਚ ਨਾ ਜੋੜਨ, ਵਿੱਚ ਨਾ ਜੋੜੇ ਜਾਣ, ਕਿਉਂਕਿ ਉਹਦੇ ਨਾਲ ਅਕੈਡਮੀ ਬੱਚੇ ਦਾ ਜਿਹੜਾ ਬੱਚਾ
ਮੈਰਿਟ ਵਾਲੇ ਵਿੱਚ ਨਾ ਜੋੜੇ ਨਾ ਤਾਂ ਅਕੈਡਮਿਕ ਵਾਲਾ ਜਿਹੜਾ ਬੱਚਾ ਨਾ
ਨਵਾਂ ਦੇਖੋ, ਤੁਹਾਡਾ ਸੁਝਾਅ
ਅੱਗੇ ਉਹਨਾਂ ਦੀ ਮੈਟ ਵੱਖਰੀ ਬਣਦੀ ਰਹੀ ਹੈ ਕਈ ਸਾਲ।
ਪਹਿਲਾਂ ਵੱਖਰੀ ਬਣਦੀ ਸੀ ਸਰ ਸਾਡੀ।
ਸਾਰੇ ਹਿੰਦੁਸਤਾਨ ਚ ਸਿਰਫ ਦੋ ਸੂਬੇ ਆ ਜਿਹੜੇ ਮੈਰਿਟ ਦਿੰਦੇ ਆ ਇਹ ਸਪੋਰਟਸ, ਸਿਰਫ ਦੋ, ਇੱਕ
ਇਹ ਨੋਟ ਕਰ ਲਓ
ਹਾਂਜੀ
ਪੰਜਾਬ ਹੈ, ਇੱਕ ਉਹ ਹੈ ਕੰਮ।
ਜਿਹੜਾ ਤੁਹਾਡਾ ਸੁਝਾਅ ਆ। ਦੇਖੋ, ਮੈਂ
ਡਿਸਕਸ ਕਰ ਲਾਂਗੇ
ਮੈਂ ਤੁਸੀਂ ਤੁਹਾਨੂੰ ਵੀ
ਨਵਾਂ ਹੈਗਾ, ਇਹ ਸੁਝਾਅ ਤੇ ਆਪਾਂ ਜਿਹੜੇ ਹੈਗਾ ਤੁਹਾਡੇ ਤੇ ਪੂਰੀ ਗੌਰ ਕਰਾਂਗੇ।
ਕਈ ਸਾਲ
ਅਸੀਂ ਮੀਟਿੰਗ ਰਾਹੀਂ ਜਿਹੜਾ ਵੀ ਬੋਰਡ ਬੈਠਦਾ, ਉਹਦੇ ਮਾਧਿਅਮ ਰਾਹੀਂ ਜਿਹੜਾ ਹੈਗਾ ਇਸ ਨੂੰ ਅੱਗੇ ਸੁਧਾਰ।
ਜੇ ਹੁਣ
ਨਹੀਂ, ਉਹ ਤਾਂ
ਹਰ ਸਾਲ
ਇਹ ਦਈਏ ਸਰ,
ਉਹ ਜਿਹੜਾ ਅਕੈਡਮਿਕ ਹੈ,
ਇਹ ਅਫਸਰ ਕਹਿੰਦੇ
ਨਹੀਂ, ਇਹ ਜਿਹੜੀ ਹੁਣ ਲੜਕੀ
ਜਿਹੜਾ ਅਕੈਡਮਿਕ ਦਾ ਰਿਜ਼ਲਟ ਵੱਖਰਾ ਕਰ ਸਕਦੇ ਆ।
ਹਾਂਜੀ,
ਨਹੀਂ, ਅੱਗੇ ਰਾਜੀ ਨਿਕਲਦਾ ਰਿਹਾ, ਅੱਗੇ
ਅਕੈਡਮਿਕ ਦਾ ਜਿਹੜਾ ਰਿਜ਼ਲਟ ਹੈ,
ਅੱਗੇ ਨਿਕਲਦਾ
ਨਿਕਲਦਾ ਰਿਹਾ।
ਅੱਗੇ ਨਿਕਲਦਾ ਸੀ।
ਜਿਵੇਂ ਹੁਣ ਇਹ ਕੁੜੀ ਅਲੀਸ਼ਾ ਸ਼ਰਮਾ, ਇਹਦੇ 645 ਨੰਬਰ ਨੇ,
ਸਪੋਰਟਸ ਦਾ ਵੱਖਰਾ ਨਿਕਲਦਾ ਸੀ, ਅਕੈਡਮਿਕ ਦਾ ਵੱਖਰਾ ਨਿਕਲਦਾ ਸੀ, ਫਸਟ, ਸੈਕੰਡ, ਥਰਡ।
ਹੂੰ ਹੂੰ
ਆਪਣੀ ਮਿਹਨਤ ਦੇ ਨੰਬਰ ਨੇ, ਅਕੈਡਮਿਕ ਨੇ।
ਬਿਲਕੁਲ
ਤੇ ਇਹ ਜਿਹੜੀ ਕੁੜੀ 650 ਨੰਬਰ ਲੈ ਕੇ ਫਸਟ ਆਈ ਹੈ, ਇਹਦੇ ਹੋ ਸਕਦਾ 635 ਹੁਣ, 15 ਨੰਬਰ ਇਹਨੂੰ ਮੈਰਿਟ
ਇਹ ਸਪੋਰਟਸ ਤੇ ਜੁੜ ਗਏ,
ਜਾਂ 610 ਹੋਣਾ।
ਦੇ ਜੋੜ ਕੇ 650 ਹੋ ਗਏ।
ਬਿਲਕੁਲ। ਤੁਹਾਡੇ ਵਾਲੀ ਗੱਲ ਜਿਹੜਾ ਤੁਹਾਡਾ ਸੁਝਾਅ ਜਿਹੜਾ ਹੈਗਾ, ਮੇਰੀ ਬੇਨਤੀ ਸੁਣੋ, ਤੁਹਾਡਾ ਸੁਝਾਅ ਜਿਹੜਾ ਹੈਗਾ ਸਿਰ ਮੱਥੇ, ਪਰੰਤੂ ਜਿਹੜਾ ਮੇਰਾ ਆਪਣਾ ਨਜ਼ਰ, ਜਿਹੜਾ ਸਪੋਰਟਸ ਵਾਲਾ ਹੈਗਾ, ਉਹ ਵੀ ਜਦੋਂ ਟਰੈਕ ਜਾਂ ਗਰਾਊਂਡ ਦੇ ਵਿੱਚ ਜਾਂਦਾ, ਉਹਦਾ ਵੀ ਖੂਨ ਪਸੀਨਾ ਜਿਹੜਾ ਹੈ ਇੱਕ ਹੁੰਦਾ ਹੈਗਾ ਉਹ।
ਤੇ ਉਹ ਜਿਹੜੇ ਬੱਚੇ ਨੇ ਇੰਨੀ ਮਿਹਨਤ ਕੀਤੀ ਹੈ।
ਹਾਂ, ਦੂਜੀ ਗੱਲ ਜਿਹੜੀ ਤੁਹਾਡੀ ਆ, ਪੜ੍ਹਾਈ ਦੇ ਨਾਲ ਜਿਹੜਾ ਹੈਗਾ ਉਹ ਇੱਕ ਮਤਲਬ ਗੇਮ ਨਾਲ ਜੁੜਦਾ।
ਨਾਲ ਪੜ੍ਹਾਈ ਵੀ ਕਰ ਰਹੇ
ਤੁਹਾਡਾ ਜਿਹੜਾ ਪੱਖ ਹੈ ਵੀ ਉਹ ਸਪੋਰਟਸ ਦੇ ਅੰਕ ਜਿਹੜੇ ਹੈਗੇ ਆ, ਉਹਨੂੰ ਨਾ ਕੰਸੀਡਰ ਕਰਕੇ
ਮੇਰੇ ਨਾਲ
ਨਹੀਂ, ਅਲੱਗ ਮੈਰਿਟ ਅਲੱਗ।
ਅਲੱਗ ਰੂਪ ਦੇ ਵਿੱਚ ਉਹਦਾ ਬਣਿਆ ਜਾਵੇ, ਉਹ ਤੁਹਾਡਾ ਸੁਝਾਅ ਸਿਰ ਮੱਥੇ।
ਇੱਕ ਸਵਾਲ ਹੋਰ ਹੈ, ਇੰਟਰਨਲ ਅਸੈਸਮੈਂਟ ਦੇ ਕਿੰਨੇ ਨੰਬਰ ਸੀ?
ਹਾਂਜੀ ਹਾਂਜੀ,
20% ਹੁੰਦੇ 20%।
20%,
20%, ਹਾਂ
20 ਨੰਬਰ।
20%।
ਜੀ।
ਇੱਕ ਚੀਜ਼ ਹੋਰ ਜਿਹੜੀ ਤੁਹਾਡੀ ਅੰਕੜੇ ਦੱਸ ਰਹੇ ਆ, ਸਾਲ 2013 ਦੇ ਵਿੱਚ 4,19,592 ਵਿਦਿਆਰਥੀ ਸੀ। ਇਸ ਵਾਰੀ ਵਿਦਿਆਰਥੀਆਂ ਦੀ ਗਿਣਤੀ ਵੀ ਲਗਾਤਾਰ ਘਟ ਰਹੀ ਹੈ।
ਨਹੀਂ, 4 ਲੱਖ
17 ਦੇ ਵਿੱਚ ਵੀ 3,30,000 ਸੀ,
ਇੱਕ
3 ਲੱਖ ਕੁਛ ਬੱਚੇ ਰਹੇ ਨੇ,
3,40,000 ਸੀ।
ਨਹੀਂ, ਚਲੋ ਆਪਾਂ ਜਿਹੜਾ ਆਪਾਂ 2 ਲੱਖ 13 ਸੀਗੇ, ਹੁਣ 2,81,098 ਬੱਚੇ ਅਪੀਅਰ ਹੋਏ ਪਹਿਲਾਂ ਪਿਛਲੀ ਵਾਰੀ।
ਬਟ ਉਹ ਓਪਨ ਦੇ 3 ਲੱਖ ਨਹੀਂ, 3 ਲੱਖ 13, 3 ਲੱਖ 13, ਹਾਂ, 3 ਲੱਖ ਕੁਛ ਸੀਗੇ
ਜੀ, 3,30,000 ਵਿਦਿਆਰਥੀ ਸੀਗੇ ਜੀ 17 ਦੇ
ਨਹੀਂ, 3,11,000 ਤਾਂ 2022,
ਸਰ। ਆ 3 ਲੱਖ
ਹਾਂ, ਉਹ 2022 ਦੇ ਵਿੱਚ ਨੇ 3,11,545 ਬੱਚੇ।
ਮੈਂ ਪਿਛਲੇ ਸਾਲਾਂ ਦੀ ਗੱਲ ਕਰ ਥੋੜਾ ਉੱਚੇ ਚਲੇ ਜਾਈਏ ਆਪਾਂ ਤਾਂ ਬੱਚੇ ਕਾਫੀ ਘਟੇ ਆ।
ਹਾਂ, ਬਸ ਠੀਕ ਹੈ। ਹਾਂ,
ਕੀ ਕਾਰਨ ਹੈ?
ਇਹ ਲਗਾਤਾਰ ਘਟ ਰਹੇ ਨੇ।
ਪਤਾ ਲੱਗਾ ਬੋਰਡ ਵੱਲੋਂ ਬਹੁਤ ਸਾਰੇ ਸਕੂਲ ਟੁੱਟ ਗਏ, ਇਹ ਵੀ ਕਾਰਨ ਰਿਹਾ।
ਨਹੀਂ, ਇਦਾਂ ਦਾ ਤਾਂ ਕੋਈ ਕਾਰਨ ਨਹੀਂ, ਕੋਈ ਨਾ ਕੋਈ ਹੋਰ ਅਦਰ ਫੈਕਟਰ ਆ।
ਬੜੇ ਫੈਕਟਰਸ ਹੁੰਦੇ ਨੇ ਕਿ ਥੋੜੇ ਬਹੁਤ ਉੱਪਰ। ਹਾਂਜੀ।
ਹੁਣ ਮੈਂ ਤੁਹਾਨੂੰ ਦੱਸਦਾ ਹੈਗਾ 10ਵੀਂ ਦਾ, 10ਵੀਂ ਮੈਂ ਦੱਸ, ਕੋਈ ਮੈਟ੍ਰਿਕ ਦਾ ਆਪਾਂ ਦੇਖ ਲੈਂਦੇ ਹੈਗੇ ਆ, ਅੱਗੇ ਪਲੱਸ 2 ਦਾ ਦੇਖਦੇ ਆ, ਅੱਗੇ ਹਾਇਰ ਜਿਹੜੀ ਹੈਗੀ ਆ ਐਜੂਕੇਸ਼ਨ, ਉਹਦੇ ਵਿੱਚ ਵੀ ਆਪਾਂ ਦੇਖ ਲੈਂਦੇ ਹੈਗੇ ਆ। ਕੁਝ ਨਾ ਕੁਝ ਜਿਹੜਾ ਹੈਗਾ ਆ ਸੰਸਥਾਵਾਂ ਵੱਲੋਂ, ਮੈਂ ਜੇ ਪਲੱਸ 2 ਤੋਂ ਬਾਅਦ ਦੇਖਾਂਗਾ ਤਾਂ ਤੁਸੀਂ ਆਪ ਦੇਖਦੇ ਆ ਵੀ ਟੈਕਨੀਕਲ ਸੰਸਥਾਵਾਂ ਜਿਹੜੀਆਂ ਹੈਗੀਆਂ, ਉੱਥੇ ਜਿਹੜੀ ਹੈਗੀ ਆ ਘਟੀ ਹੈਗੀ ਆ ਦਾਖਲਾ ਰੇਟ ਜਿਹੜੀ ਹੈਗੀ ਆ, ਜਾਂ ਜਿਹੜੇ ਹੈਗੇ ਆ ਕੋਈ ਡਿਗਰੀ ਕਲਾਸਿਸ ਹੈਗੇ ਆ, ਉੱਥੇ ਘਟੇ ਹੈਗੇ ਆ। ਇਹ ਕਈ ਰੀਜ਼ਨ ਹੋ ਸਕਦੇ ਹੈਗੇ ਆ ਜਿਹੜੇ ਘਟਣ ਦੇ। ਬਾਕੀ ਜਿਹੜੀ ਆ ਬੋਰਡ ਦੀ ਪਾਲਿਸੀ ਜਿਹੜੀ ਆ, ਬੋਰਡ ਦੀ ਪਾਲਿਸੀ ਤਾਂ ਤੁਹਾਡੇ ਸਾਹਮਣੇ ਟਰਾਂਸਪੇਰੈਂਟ ਹੈਗੀ ਆ। ਹਾਂਜੀ।
ਨਹੀਂ, ਇਹਦਾ ਇੱਕ ਕਾਰਨ ਇਹ ਨਹੀਂ ਮੰਨ ਸਕਦੇ, ਜਿਵੇਂ CBSE ਵਿੱਚ ਹੈ, ਉੱਥੇ ਮਾਰਕਿੰਗ ਇਸ ਤਰ੍ਹਾਂ ਦੀ ਹੈ, ਹਿਸਟਰੀ ਵਿੱਚ ਵੀ 100% ਨੰਬਰ ਦੇ ਦਿੰਦੇ ਆ ਉਹ। ਬੋਰਡ ਦੀ ਮਾਰਕਿੰਗ ਥੋੜ੍ਹੀ ਜਿਹੀ ਸਖਤ ਹੈ। ਹੁਣ ਜਿਵੇਂ ਮੁੰਡੇ ਨੇ ਗੱਲ ਕੀਤੀ ਸੀ, ਕੁਐਸਚਨ ਕੀਤਾ ਸੀ ਕਿ ਕੋਈ ਥੋੜ੍ਹੀ ਜਿਹੀ ਆਪਾਂ ਨੇ ਘਟਾਈ ਹੈ ਇਹ ਸਖਤੀ ਜਿਹੜੀ ਹੈ, ਵੀ ਇੱਕ ਕਾਰਨ ਇਹ ਨਹੀਂ ਮੰਨ ਸਕਦੇ ਵੀ ਉਹ CBSE ਵੱਲ ਜਾਂਦੇ ਹੀ ਤਾਂ ਨੇ ਤਾਂ ਕਿ ਉਹਨਾਂ ਨੂੰ ਨੰਬਰ ਜ਼ਿਆਦਾ ਆਉਂਦੇ।
ਨਹੀਂ, ਜਿਹੜੇ CBSE ਤੋਂ ਤਾਂ ਸਮਾਂ ਕਈ ਵਾਰੀ ਆ ਰਹੇ ਨੇ ਬੱਚੇ ਹੈਗੇ ਆ, ਕੋਈ ਇਹਦਾ ਮਤਲਬ ਮਾਨਸਿਕ ਤਣਾਅ ਘੱਟ ਵੱਧ ਕਰਨ ਵਾਲੀ ਗੱਲ ਨਹੀਂ ਹੈਗੀ ਆ।
ਨਹੀਂ, ਬੋਰਡ ਦੀ
ਲੈ ਵੀ ਉਧਰ ਕੋਈ ਇਦਾਂ ਦੀ ਹੈਗੀ ਆ। ਹੁਣ ਦੇਖੋ, ਇਹ ਜਿਹੜੀ ਬੱਚੀ ਹੈਗੀ ਆ, ਜਾਂ ਫਸਟ, ਸੈਕੰਡ, ਥਰਡ ਵਾਲੀ, ਜਾਂ ਜਿਹੜੇ 316 ਮੈਰਿਟ ਦੇ ਵਿੱਚ ਆਏ ਆ, ਲਾਸਟ ਮੈਰਿਟ ਜਿਹੜੀ ਹੈਗੀ ਆ ਸ਼ੁਰੂਆਤ ਦੇ ਵਿੱਚ ਜਿਹੜੀ ਹੈਗੀ ਆ ਉਹ 100% ਤੋਂ ਸ਼ੁਰੂ ਹੋ ਕੇ, 100% ਤੋਂ ਸ਼ੁਰੂ ਹੋ ਕੇ ਤਾਂ ਲਾਸਟ 96.46% ਤੱਕ ਜਿਹੜਾ ਹੈਗਾ ਆ 627 ਨੰਬਰ ਤੇ ਰੁਕੀ ਆ।
627, 627 ਨੰਬਰ 600।
ਇਹ ਵੀ ਬੱਚੇ ਸਾਰੇ ਜਿਹੜੇ ਹੈਗੇ ਆ 316 ਜਿਹੜੇ ਹੈਗੇ ਆ, ਉਹ ਵੀ ਟੈਲੈਂਟ ਆ। ਕਿਤੇ CBSE ਨਾਲੋਂ ਕਿਤੇ ਮਤਲਬ ਇਹ ਨਹੀਂ ਵੀ ਘੱਟ ਹੈਗਾ। ਅੱਜ ਸਕੂਲ ਜਿਹੜੇ ਹੈਗੇ ਆ CBSE ਤੋਂ ਵੀ ਅੱਗੇ। ਅੱਜ ਆਪਾਂ ਰਿਜ਼ਲਟ 'ਚ ਬੈਠੇ ਆ, ਪੋਜ਼ਿਟਿਵ ਅਪਰੋਚ 'ਚ ਆਪਾਂ ਬੈਠੇ ਹੈਗੇ ਆ। ਅੱਜ ਰਿਜ਼ਲਟ ਜਿਹੜਾ ਹੈਗਾ, ਸਲੂਟ ਆ ਸਟਾਫ ਨੂੰ ਵੀ, ਸਲੂਟ ਆ ਮਤਲਬ ਉਹਨਾਂ ਬੱਚਿਆਂ ਨੂੰ ਵੀ ਜਿਨ੍ਹਾਂ ਨੇ ਪ੍ਰੀਖਿਆ ਦਿੱਤੀ ਔਰ ਜਿਨ੍ਹਾਂ ਨੇ ਉਸ ਪ੍ਰੀਖਿਆ ਨੂੰ ਬੜਾ ਬਾਖੂਬੀ ਸੰਭਾਲਿਆ ਔਰ ਸਮੇਂ ਸਿਰ ਜਿਹੜਾ ਹੈਗਾ ਦੂਸਰੇ ਬੋਰਡਾਂ ਤੋਂ ਪਹਿਲਾਂ ਜਿਹੜਾ ਹੈਗਾ ਰਿਜ਼ਲਟ ਕਢਾਇਆ। ਕੋਈ ਬੋਰਡ ਦੀ ਉੱਪਰ ਥੱਲੇ ਵਾਲੀ ਗੱਲ ਨਹੀਂ ਹੁੰਦੀ ਹੈਗੀ ਆ ਵੀ ਪੰਜਾਬ ਸਕੂਲ ਦੀ ਆਹ ਗੱਲ ਹੈ, CBSE ਆ, ਬੱਚਿਆਂ ਦੀ ਜਿਹੜੀ ਹੈਗੀ ਆ ਮਾਨਸਿਕਤਾ ਸਰ। ਠੀਕ ਹੈ ਜੀ, ਹਾਂ,
ਸਰ, ਇਹ ਬੱਚੇ ਜਿਹੜੇ ਆ ਉਹ ਕਦ ਦੇ ਸਕਦੇ?
ਬਹੁਤ।